ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਅੱਜ ਮੈਂ ਪਾਉਣ ਲੱਗੀ ਗਾਜਰਾਂ ਦਾ ਅਚਾਰ, ਤੇ ਗਾਜਰਾਂ ਮੈਂ ਧੋ ਲਈਆਂ ਵਾ, ਠੀਕ ਹੈ ਜੀ। ਤੇ ਹੁਣ ਮੈਂ ਧੁੱਪੇ ਇਹਨਾਂ ਨੂੰ ਸੁਕਾਉਣ ਲੱਗੀ ਆ। ਜੇ ਸੁੱਕ ਜਾਣ ਤਾਂ ਵਧੀਆ ਹੋ ਜਾਂਦਾ, ਜਿੱਦਾਂ ਅਚਾਰ ਇਹਨਾਂ ਦਾ ਖਰਾਬ ਨਹੀਂ ਹੁੰਦਾ। ਤੇ ਧੁੱਪ ਕੜਾਕੇ ਚੰਗੀ ਲੱਗੀ ਆ, ਠੀਕ ਹੈ। ਸੁੱਕ ਜਾਣਗੀਆਂ, ਘੰਟਾ ਕੁ ਧੁੱਪ ਲਵਾ ਕੇ ਫਿਰ ਤਾਜ਼ਾ। ਲਓ ਜੀ, ਹੁਣ ਲੱਗੀ ਮੈਂ ਅਚਾਰ ਪਾਉਣ, ਤੇ ਮੈਂ ਟੱਬ ਲੈ ਲਿਆ, ਸੁੱਕਾ ਵਾ, ਪਾਣੀ ਨਹੀਂ ਇਹ 'ਚ ਹੈਗਾ। ਹਾਂ, ਗਿੱਲਾ ਨਹੀਂ ਹੋਣਾ ਚਾਹੀਦਾ ਤੇ ਸੁਕਾ ਕੇ ਬਿਲਕੁਲ ਰੱਖਣਾ ਵਾ, ਠੀਕ ਹੈ, ਨਹੀਂ ਤੇ ਅਚਾਰ ਖਰਾਬ ਹੋ ਜਾਂਦਾ। ਆ ਦੇਗੀ ਮਿਰਚ ਥੋੜ੍ਹੀ ਜਿਹੀ ਤੇ ਇੱਕ ਚਮਚ ਲੂਣ ਦਾ, ਕਾਲੀ ਮਿਰਚ। ਇਹ ਸਾਦਾ ਜਿਹਾ ਅਚਾਰ ਵਾ, ਠੀਕ ਆ। ਤੇ ਆਹ ਹੈਗਾ ਸਿਰਕਾ, ਜਿਹੜਾ ਨਿਊਡਲਾਂ 'ਚ ਪੈਂਦਾ ਸਿਰਕਾ, ਠੀਕ ਆ। ਤੇ ਗਾਜਰਾਂ ਮੈਂ ਸੁਕਾ ਲਈਆਂ ਸੀ ਤੇ ਸੁੱਕ ਕੇ ਆ ਵੇਖੋ ਹੁਣ ਹੋ ਗਈਆਂ ਸਹੀ, ਠੀਕ ਆ। ਪਾਣੀ ਨਹੀਂ ਹੋਣਾ ਚਾਹੀਦਾ, ਪਾਣੀ ਹੋਇਆ ਅਚਾਰ ਖਰਾਬ ਹੋ ਸਕਦਾ। ਹੱਥ ਵੀ ਮੈਂ ਧੋ ਲਏ ਆ, ਸਾਫ਼ ਚੰਗੀ ਤਰ੍ਹਾਂ ਕਰ ਲਿਆ, ਠੀਕ ਆ। ਤੇ ਗਿੱਲੇ ਨਹੀਂ ਹੋਣੇ ਚਾਹੀਦੇ ਹੱਥ। ਆਹ ਸਮਾਨ ਪਾਤਾ ਹੁਣ ਵਿੱਚ। ਇਹ ਸਾਦਾ ਜਿਹਾ ਅਚਾਰ ਆ, ਮਤਲਬ ਤਿੰਨ ਚਾਰ ਦਿਨ, ਹਫਤਾ ਖਾ ਸਕਦੇ ਆਪਾਂ। ਅੱਧੀ ਕੁ ਕੌਲੀ ਸਿਰਕੇ ਦੀ ਪਾਉਣੀ ਆ। ਜੇ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ ਤੇ ਰਾਈ ਵੀ ਪਾ ਸਕਦੇ ਜੇ, ਰਾਈ ਕੁੱਟ ਕੇ ਪਾਉਣੀ ਆ ਦਾਣੇ ਫਿਰ, ਨਹੀਂ ਤਾਂ ਇੰਨਾ ਖੱਟਾ ਨਹੀਂ ਹੋਣਾ, ਠੀਕ ਆ। ਇਹਨੂੰ ਰਲਾ ਲੈਣਾ। ਜਿਹੜਾ ਤੜਕੇ ਵਾਲਾ ਗਾਜਰਾਂ ਦਾ ਅਚਾਰ ਵਾ ਨਾ, ਉਹ ਵੀ ਮੈਂ ਤੁਹਾਨੂੰ ਦੱਸਾਂਗੀ ਕਿੱਦਾਂ ਪੈਂਦਾ ਵਾ। ਉਹ 'ਚ ਜ਼ਿਆਦਾ ਮਸਾਲੇ ਪੈਂਦੇ ਆ, ਉਹ 'ਚ ਅਚਾਰ ਦਾ ਜਿੱਦਾਂ ਮਸਾਲਾ ਹੁੰਦਾ ਉਹ ਵੀ ਪੈਂਦਾ ਵਾ। ਇਹਨੂੰ ਤਾਜ਼ਾ ਤਾਜ਼ਾ ਹੀ ਅਸੀਂ ਖਾ ਸਕਦੇ ਹਾਂ, ਜ਼ਿਆਦਾ ਟਾਈਮ ਨਹੀਂ ਰੱਖਣਾ ਇਹਨੂੰ, ਨਹੀਂ ਤੇ ਖਰਾਬ ਹੋ ਜਾਂਦਾ ਵਾ। ਜਿਹੜਾ ਦੂਸਰਾ ਵਾ ਉਹ ਤੜਕੇ ਵਾਲਾ ਅਚਾਰ ਹੁੰਦਾ ਵਾ, ਉਹ ਜ਼ਿਆਦਾ ਟਾਈਮ ਆਪਾਂ ਰੱਖ ਸਕਦੇ ਹਾਂ। ਡੱਬਾ ਵੀ ਮੈਂ ਧੋ ਲਿਆ, ਡੱਬਾ ਸੁਕਾ ਲਿਆ, ਮੈਂ ਇਹਦੇ ਵਿੱਚ ਪਾ ਦੇਣਾ। ਇਹਨੂੰ ਧੁੱਪੇ ਰੱਖਣਾ ਇੱਕ ਦਿਨ ਲਈ ਪੂਰਾ। ਧੁੱਪੇ ਰੱਖ ਕੇ ਫਿਰ ਇਹ ਅਚਾਰ ਸਾਡਾ ਤਿਆਰ ਆ, ਫਿਰ ਅਸੀਂ ਇਹਨੂੰ ਖਾ ਸਕਦੇ ਹਾਂ। ਇੱਕ ਵਾਰੀ ਜ਼ਰੂਰ ਪਾ ਕੇ ਦੇਖਿਓ, ਬਹੁਤ ਵਧੀਆ ਲੱਗਦਾ। ਸਿਰਕਾ ਵੀ ਵਿੱਚੇ ਪਾ ਦੇਣਾ ਇਹਦੇ। ਇਹ ਅਜੇ ਤੁਹਾਨੂੰ ਚਿੱਟਾ ਚਿੱਟਾ ਜਿਹਾ ਲੱਗਦਾ ਵਾ, ਜਦੋਂ ਇੱਕ ਦੋ ਦਿਨ ਹੋ ਜਾਣਾ ਫਿਰ ਲਾਲ ਜਿਹਾ ਹੋ ਜਾਣਾ। ਇਹਨੂੰ ਧੁੱਪੇ ਰੱਖ ਕੇ ਇਹਨੂੰ ਇੱਦਾਂ ਇੱਦਾਂ ਹਿਲਾਉਣਾ ਵਾ ਚੰਗੀ ਤਰ੍ਹਾਂ, ਕਿ ਜਿਹੜਾ ਇਹਦੇ ਵਿੱਚ ਲੂਣ ਮਿਰਚ ਚੰਗੀ ਤਰ੍ਹਾਂ ਰਚ ਜਾਵੇ।